ਗੰਗਾ ਕੇ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਇ ਨਿਬਰੀ।
ਗੱਲ ਆਉਣੀ ਹੁਣ ਇਹ ਜਿਹੜਾ ਜੀਵ ਆਤਮਾ ਇਹ ਕੀ ਹੈ, ਸਮਾਉਂਦੀ ਕਿਵੇਂ ਹੈ, ਜਿਹੜੇ ਅਵਤਾਰ ਹੁੰਦੇ ਨੇ ਇੱਥੇ ਆ ਭਗਤ ਹੁੰਦੇ ਨੇ, ਉਹ ਕੀ ਹੁੰਦੇ ਨੇ, ਕੀ ਬਣ ਜਾਂਦੇ ਨੇ, ਕਿਹੜੇ ਦ੍ਰਿਸ਼ਟੀਕੋਣ ਤੋਂ ਅਸੀਂ ਉਹਨਾਂ ਨੂੰ ਦੇਖਣਾ। ਇਹ ਜੇ ਅਸੀਂ ਸ਼ਬਦ ਸਮਝ ਲੈਂਦੇ, ਨਾਨਕ ਨੂੰ ਗੁਰੂ ਨਹੀਂ ਸੀ ਕਹਿੰਦੇ ਕਦੇ ਵੀ, ਕਦੇ ਨਹੀਂ ਸੀ ਕਹਿੰਦੇ ਨਾਨਕ। ਇਹ ਸ਼ਬਦ ਜਿਹੜਾ ਸੀ ਇਸੇ ਕਰਕੇ ਸੀ ਕਿ ਭਗਤਾਂ ਨੂੰ ਬਾਅਦ ਦੇ ਵਿੱਚ ਕਿਹੜੇ ਦ੍ਰਿਸ਼ਟੀਕੋਣ ਤੋਂ ਅਸੀਂ ਦੇਖਣਾ। ਬਹੁਤ ਇੰਪੋਰਟੈਂਟ ਸ਼ਬਦ ਸੀ ਇਹ, ਪਰ ਧਿਆਨ ਨਹੀਂ ਦਿੱਤਾ ਕਿਸੇ ਨੇ। ਕਿਉਂ ਇਹ ਸ਼ਬਦ ਲਿਖਿਆ ਗਿਆ ਸੀ, ਬੈਕਗ੍ਰਾਉਂਡ ਕੀ ਸੀ, ਪਿੱਛੇ ਗਲਤੀਆਂ ਕੀ ਹੋਈਆਂ ਸੀ ਹਿੰਦੂ ਮਤ ਤੋਂ, ਉਹ ਗਲਤੀਆਂ ਅਸੀਂ ਨਾ ਕਰਤੀਏ, ਇਹ ਤਾਂ ਲਿਖਿਆ ਹੋਇਆ ਸੀ। ਜਿਵੇਂ ਗੰਗਾ ਇੱਕ ਛੋਟਾ ਜਿਹਾ ਨਾਲਾ ਆਇਆ, ਗੰਗਾ 'ਚ ਪੈ ਗਿਆ। ਜਦੋਂ ਨਾਲਾ ਆ ਰਿਹਾ ਜਿਹਨਾਂ 'ਚ ਗੰਗਾ 'ਚ ਪਿਆ ਨਹੀਂ, ਉਹਦਾ ਨਾਮ ਵੱਖਰਾ। ਛੋਟੀ ਛੋਟੀਆਂ ਨਦੀਆਂ ਨੇ, ਉਹਨਾਂ ਦੇ ਨਾਮ ਵੱਖਰੇ ਵੱਖਰੇ ਨੇ। ਜਦੋਂ ਗੰਗਾ ਦੀ ਧਾਰ 'ਚ ਆ ਜਾਂਦੀਆਂ ਨੇ, ਪੈ ਜਾਂਦੀਆਂ ਨੇ, ਫਿਰ ਉਹਦਾ ਨਾਮ ਉਹਦਾ ਖਤਮ ਹੋ ਜਾਂਦਾ, ਛੋਟੇ ਨਾਲੇ ਦਾ ਨਾਮ ਖਤਮ ਹੋ ਜਾਂਦਾ, ਗਾਂਹ ਗੰਗਾ ਦਾ ਨਾਮ ਚੱਲਦਾ। ਇਹ ਮੈਂ ਭਗਤ ਜਦੋਂ ਲੀਨ ਹੋ ਜਾਂਦਾ ਸ਼ਬਦ ਗੁਰੂ 'ਚ, ਫਿਰ ਭਗਤ ਦਾ ਨਾਮ ਖਤਮ ਹੋ ਜਾਂਦਾ। ਉਹਨੂੰ ਭੁੱਲ ਜਾਣਾ ਚਾਹੀਦਾ, ਸਰੀਰ ਕਰਕੇ ਵੀ, ਆਤਮਾ ਕਰਕੇ ਵੀ, ਆਤਮਾ ਕਰਕੇ ਵੀ, ਸਰੀਰ ਕਰਕੇ ਵੀ, ਉਹਨੂੰ ਭੁੱਲ ਜਾਣਾ ਚਾਹੀਦਾ। ਯਾਦ ਕੀ ਰੱਖਣਾ ਚਾਹੀਦਾ? ਯਾਦ ਰੱਖਣਾ ਚਾਹੀਦਾ ਉਹਦਾ ਉਪਦੇਸ਼। ਯਾਦ ਕੀ ਰੱਖਣਾ ਚਾਹੀਦਾ ਉਹਦਾ? ਜੋ ਸਾਨੂੰ ਕਹੇਗਾ ਕਰਨ ਨੂੰ ਉਹ ਯਾਦ ਰੱਖੋ, ਉਹਨੂੰ ਭੁੱਲ ਜਾਓ। ਕਹਿਣ ਵਾਲੇ ਨੂੰ ਭੁੱਲ ਜਾਓ, ਜੋ ਕਿਹਾ ਉਹਨੂੰ ਯਾਦ ਰੱਖੋ। ਇਹ ਨਹੀਂ ਅਸੀਂ ਕੀਤਾ, ਜਿਹੜਾ ਕਿਹਾ ਉਹਨੂੰ ਭੁੱਲ ਗਏ, ਕਹਿਣ ਵਾਲੇ ਨੂੰ ਫੜੀ ਬੈਠੇ। ਇਹ ਗਲਤੀ ਪਹਿਲਾਂ ਕਰਦੇ ਆਏ, ਇਹੀ ਅਸੀਂ ਕਰ ਲਈ। ਹੋਰ ਉਹਨਾਂ ਨੇ ਸਾਫ਼ ਲਿਖਿਆ ਕਿ ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਤਾਵੋ। ਤੁਸੀਂ ਗੁਰ ਕੀ ਕਰਨੀ ਮਗਰ ਕਿਉਂ ਭੱਜੇ ਫਿਰਦੇ ਹੋ? ਗੁਰ ਕੀ ਕਰਨੀ ਇਤਿਹਾਸ ਹੈ ਸਾਰਾ ਇਤਿਹਾਸ। ਉਹ ਜਿਹੜੀ ਕਰਨੀ ਇਤਿਹਾਸ ਹੈ, ਤੁਸੀਂ ਉਹਦੇ ਉਹਤੇ ਕੀ ਲੈਣਾ ਤੁਸੀਂ ਇਤਿਹਾਸ ਤੇ ਉਹਦੇ ਤੇ? ਜੋ ਤੁਹਾਨੂੰ ਕਿਹਾ ਕਰਨ ਨੂੰ ਉਹ ਕਰੋ। ਜੋ ਸਕੂਲ 'ਚ ਸਬਕ ਦਿੱਤਾ ਉਹਨੂੰ ਯਾਦ ਰੱਖਣਾ, ਸਕੂਲ ਕਿਵੇਂ ਬਣਿਆ, ਇੰਤਜ਼ਾਮ ਕੌਣ ਕਰਦਾ, ਕੀ ਟੀਚਰ ਦਾ ਬਾਕੀ ਪ੍ਰਾਈਵੇਟ ਜ਼ਿੰਦਗੀ ਟੀਚਰ ਦੀ ਕਹੀ ਜੀ, ਅਸੀਂ ਉਹਦੀ ਪ੍ਰਾਈਵੇਟ ਲਾਈਫ ਤੇ ਲੈਣਾ ਕੀ ਹੈ? ਜੋ ਉਹਦੀ ਹੋਲ ਲਾਈਫ ਸੀ ਉਹਦੇ ਅਸੀਂ ਕੀ ਲੈਣਾ? ਜੋ ਸਾਨੂੰ ਪਾਠ ਪੜਾਇਆ ਸੀ ਉਹਤੇ ਧਿਆਨ ਦੇਣਾ। ਜਿਹੜੀ ਪ੍ਰਾਈਵੇਟ ਲਾਈਫ ਸੀ ਗੁਰੂ ਦੀ, ਅਸੀਂ ਉਹ ਤਾਂ ਲੈਣਾ ਕੀ ਹੈ? ਸਾਨੂੰ ਉਹਨਾਂ ਨੇ ਕੀ ਕਿਹਾ ਗੱਲ ਨੂੰ? ਸਾਡਾ ਇੰਨਾ ਹੀ ਰਿਸ਼ਤਾ ਉਹਨਾਂ ਨਾਲ ਚਾਹੀਦਾ। ਇਹ ਤੋਂ ਬਾਅਦ ਰਿਸ਼ਤਾ ਜੋੜਾਂਗੇ ਤਾਂ ਉਹ ਜਿਹੜਾ ਕੰਮ ਕਰਨ ਨੂੰ ਕਿਹਾ ਉਹ ਰਹਿ ਜੂ, ਸਾਡਾ ਅਸਲੀ ਮੁੱਦਾ ਰਹਿ ਜੂ। ਅਸਲੀ ਮੁੱਦਾ ਰਹਿ ਗਿਆ ਸਿੱਖਾਂ ਦਾ, ਗੱਲ ਨਹੀਂ ਮੰਨੀ। ਜੋ ਕਿਹਾ ਸੀ ਉਹ ਨਹੀਂ ਕੀਤਾ, ਜੋ ਨਾ ਕਰਨ ਨੂੰ ਕਿਹਾ ਸੀ ਉਹ ਫੜ ਲਿਆ, ਜੋ ਪਹਿਲਾਂ ਫੜਦੇ ਆਏ ਨੇ। ਕਿਉਂਕਿ ਇਤਿਹਾਸ, ਪਹਿਲੀ ਗੱਲ ਤਾਂ ਗੁਰਬਾਣੀ ਸਮਝਣੀ ਬਹੁਤ ਔਖੀ ਹੈ। ਜੇ ਸਸਤਾ ਕਿਸੇ ਨੇ ਸਿੱਖੀ ਦਾ ਪ੍ਰਚਾਰ ਕਰਨਾ ਹੋਵੇ, ਇਤਿਹਾਸ ਸੁਣਾਈ ਜਾਓ। ਪਹਿਲੀ ਤਾਂ ਗੱਲ ਪ੍ਰਚਾਰ ਕਰਨ ਦਾ ਆਰਡਰ ਹੀ ਨਹੀਂ ਸੀ ਕਿਸੇ ਨੂੰ ਇਹਦਾ, ਸ਼ੁਰੂ ਤੋਂ ਹੁਕਮ ਨਹੀਂ ਹੈ ਕਿਸੇ ਨੂੰ ਪ੍ਰਚਾਰ ਕਰਨ ਦਾ। ਪ੍ਰਚਾਰ ਕਰੂਗਾ ਆਥੋਰਾਈਜ਼ਡ ਆਦਮੀ, ਲਹਿਣੇ ਨੂੰ ਪ੍ਰਚਾਰ ਕਰਨ ਦੀ ਆਰਡਰ ਦਿੱਤਾ ਵੀ ਇਹ ਕਰੂਗਾ, ਜੋ ਇਹ ਕਰੂਗਾ ਠੀਕ ਹੈ, ਬਾਕੀ ਗਲਤ ਹੈ ਸਭ। ਇੱਕ ਆਦਮੀ ਟਿਕਿਆ, ਇੱਕ ਇੱਕ ਟਿਕਦੇ ਰਹੇ। ਦੂਏ ਉੱਤੇ ਵੀ ਆਉਂਦੇ ਸੀ, ਉਹਨਾਂ ਨੇ ਕਿਹਾ ਬਿਲਕੁਲ ਗਲਤ ਹੈ। ਪ੍ਰਚਾਰ ਵਿਗੜ ਜਾਂਦਾ ਹੁੰਦਾ ਜੇ ਆਥੋਰਾਈਜ਼ਡ ਆਦਮੀ ਨਾ ਕਰੇ। ਪ੍ਰਚਾਰ ਸਿੱਖਾਂ ਦਾ ਕਿਉਂ ਵਿਗੜ ਗਿਆ? ਜਣਾ ਖਣਾ ਉੱਠ ਕੇ ਜੋ ਮਰਜ਼ੀ ਬੋਲੀ ਜਾਂਦਾ, ਤਾਂ ਵਿਗੜ ਗਿਆ। ਗਿਆਨ ਹੈ ਨਹੀਂ, ਬੋਲੀ ਜਾਂਦਾ। ਸੁਣ ਸੁਣ ਕੇ ਘਰ ਨੂੰ ਚਲੀ ਜਾਂਦੀ, ਉਹ ਸਾਰਿਆਂ ਦਾ ਸੱਚ ਮੰਨੀ ਜਾਂਦੇ ਨੇ। ਬੱਚੇ ਤਾਂ ਜੇ ਸੁਣਨਗੇ ਸੱਚ ਮੰਨ ਲੈਣਗੇ, ਅਗਿਆਨੀ ਆਦਮੀ ਜੇ ਸੁਣਦੇ ਸੱਚ ਮੰਨੀ ਜਾਂਦੇ ਨੇ। ਸਾਰਾ ਪ੍ਰਚਾਰ ਹੀ ਵਿਗਾੜ ਕੇ ਰੱਖਤਾ। ਇੱਕ ਆਦਮੀ ਕਿਉਂ ਟਿਕਿਆ ਜਾਂਦਾ ਸੀ? ਇਹ ਬਹੁਤ ਸੈਂਸਿਟਿਵ ਗੱਲ ਹੈ, ਇਹਦਾ ਪ੍ਰਚਾਰ ਨਹੀਂ ਕਰ ਸਕਦਾ ਕੋਈ ਵੀ। ਇਹ ਗੱਲ ਦਾ ਧਿਆਨ ਰੱਖਣਾ ਸੀ, ਇਹ ਗੱਲ ਦੱਸਦੇ ਨੇ। ਉਹਨਾਂ ਨੂੰ ਤਾਂ ਆਪੇ ਪਤਾ ਨਹੀਂ ਪ੍ਰਚਾਰ ਦਾ, ਇਹ ਗੱਲ ਤੇ ਤਾਂ ਉਹਨਾਂ ਨੇ ਪਹਿਰਾ ਦਿੱਤਾ ਹੀ ਨਹੀਂ। ਔਰ ਇਹ ਸਭ ਤੋਂ ਬੜੀ ਅਵਗਿਆ ਪਾਪ ਕੀਤਾ ਅਕਾਲ ਤਖਤ ਨੇ, ਜਿਹੜਾ ਧਿਆਨ ਨਹੀਂ ਦਿੱਤਾ। ਜੇ ਹੁਣ ਨਹੀਂ ਦਿੰਦੇ, ਹੁਣ ਵੀ ਪਾਪ ਕਰ ਰਹੇ ਨੇ। ਸਭ ਤੋਂ ਬੜਾ ਪਾਪ ਹੈ। ਜੋ ਕੰਮ ਕਰਨਾ ਉਹ ਕਰ ਨਹੀਂ ਰਹੇ, ਜੋ ਨਹੀਂ ਕਰਨ ਵਾਲੇ ਉਹ ਤੇ ਜਾ ਕੇ ਧਿਆਨ ਦਿੰਦੇ ਨੇ। ਤੁਸੀਂ ਕਿਸੇ ਦੀ ਪ੍ਰਾਈਵੇਟ ਲਾਈਫ ਤੋਂ ਕੀ ਲੈਣਾ? ਉਹ ਪ੍ਰਾਈਵੇਟ ਲਾਈਫ ਆਂਦੇ ਤੁਸੀਂ ਰੋਜ਼ ਹੁਕਮਨਾਮੇ ਜਾਰੀ ਕਰੀ ਜਾਂਦੇ, ਤੁਸੀਂ ਕੀ ਲੈਣਾ ਇਹਨਾਂ ਤੇ? ਸਿਆਸਤਦਾਨਾਂ ਤੁਸੀਂ ਕੀ ਲੈਣਾ? ਤੁਸੀਂ ਇਹ ਦੇਖੋ ਵੀ ਗੁਰਮਤਿ ਦਾ ਪ੍ਰਚਾਰ ਤਾਂ ਨਹੀਂ ਵਿਗੜ ਰਿਹਾ, ਇਹ ਤਾਂ ਨਹੀਂ ਲਿਖਣ ਲੱਗ ਰਿਹਾ, ਵਿਚਾਰਧਾਰਾ ਧਾਰਕ ਤੌਰ ਤੇ ਸਾਨੂੰ ਨੁਕਸਾਨ ਤਾਂ ਨਹੀਂ ਹੋ ਰਿਹਾ। ਜੇ ਕੋਈ ਵਿਚਾਰਧਾਰਕ ਤੌਰ ਤੇ ਗਲਤ ਗੱਲ ਕਹਿ ਰਿਹਾ, ਉਹਨੂੰ ਸੱਦ ਲਓ ਕਿ ਦੱਸ ਕਿਸ ਆਧਾਰ ਤੇ ਕਹਿ ਰਿਹਾ ਤੂੰ ਇਹ ਗੱਲ। ਧਿਆਨ ਜਿਹੜੀ ਗੱਲ ਦਾ ਰੱਖਣਾ ਉਹ ਵੀ ਰੱਖਿਆ ਕੋਈ ਨਹੀਂ। ਸਿੱਖੀ ਕਹਿੰਦੇ ਹੈ ਨਹੀਂ, ਸਿੱਖੀ ਤੁਹਾਡੇ ਕੋਲ ਨਹੀਂ ਹੈ। ਸਿੱਖੀ ਦਾ ਪ੍ਰਚਾਰ ਤਾਂ ਤੁਸੀਂ ਨਹੀਂ ਕਰ ਰਹੇ, ਇੱਥੋਂ ਦੀ ਜਦ ਹੋ ਰਿਹਾ ਤੇ ਸਿੱਖੀ ਲੋਕਾਂ ਨੂੰ ਮਿਲੂ ਕਿੱਥੋਂ?
ਉਹ ਗੱਲ ਜੇ ਕਹੀ ਸੀ ਗੁਰਬਾਣੀ ਦੇ ਤਾਂ ਪਹਿਰਾ ਦਿੱਤਾ ਹੀ ਨਹੀਂ। ਅਸਲ ਦੇ ਵਿੱਚ ਤੀਰ ਮਲਿਆ ਰਾਮ ਰਈਆਂ ਦਾ ਜਿਹੜੇ ਮੀਣੇ ਪਸੰਦ ਸੀ, ਉਹਨਾਂ ਦੀ ਬਹੁਤ ਗਿਣਤੀ ਨੇ ਕਬਜ਼ਾ ਕਰ ਲਿਆ ਗੁਰਦੁਆਰਿਆਂ ਤੇ। ਉਹ ਚਾਹੁੰਦੇ ਹੀ ਨਹੀਂ ਸੀ ਪਹਿਲਾਂ ਤੇ ਵੀ ਪ੍ਰਚਾਰ ਸਹੀ ਹੋਵੇ, ਇਹ ਵੀ ਨਹੀਂ ਚਾਹੁੰਦੇ ਪ੍ਰਚਾਰ ਸਹੀ ਹੋਵੇ। ਪ੍ਰਚਾਰ ਜੇ ਸਹੀ ਹੋ ਗਿਆ, ਹੋ ਸਕਦਾ ਤਾਦਾਦ ਘੱਟ ਜਾਵੇ ਲੋਕਾਂ ਦੀ ਗੁਰਦੁਆਰੇ ਆਉਣ ਦੀ, ਤਾਦਾਦ ਘੱਟ ਜੂ, ਵੋਟਾਂ ਘੱਟ ਜਾਣਗੀਆਂ, ਤਾਦਾਦ ਘੱਟ ਜੂ, ਮਾਇਆ ਘੱਟ ਜੂ। ਜਿਹੜੇ ਹਜ਼ਾਰਾਂ ਆਦਮੀ ਰੋਟੀ ਖਾਂਦੇ ਨੇ, ਉਹਦੀ ਰੋਟੀ ਦਾ ਕੀ ਹੋਊ? ਫਿਕਰ ਰੋਟੀ ਦਾ ਪੈ ਗਿਆ, ਫਿਕਰ ਸਿੱਖੀ ਦਾ ਨਹੀਂ, ਰੋਟੀ ਦਾ ਪੈ ਗਿਆ। ਜੇ ਰੋਟੀ ਦਾ ਫਿਕਰ ਰਹੂਗਾ, ਰੋਟੀ ਦੀ ਚਿੰਤਾ ਰਹੂਗੀ, ਫਿਰ ਉਹ ਕੀ ਬਣੂਗਾ? ਸੈਲ ਪੱਥਰ ਮੇ ਜੰਤੋ ਪਾਏ ਤਾ ਕਾ ਰਿਜ਼ਕ ਆਗੇ ਕਰਤਾ ਰਿਹਾ, ਉਹਦਾ ਕੀ ਬਣਿਆ? ਊੜਾ ਊੜਾ ਆਵਾ ਸਾ ਕੋਸਾ ਰੋਜ਼ ਪੜ੍ਹਨ ਦਾ ਕੀ ਫਾਇਦਾ? ਰੋਜ਼ ਲਹਿਰਾ ਚ ਪੜ੍ਹਦੇ ਹੋ, ਕਿਹਨੂੰ ਸੁਣਾਉਂਦੇ ਹੋ ਪੜ੍ਹ ਕੇ? ਕੀ ਅਸਰ ਹੋਇਆ ਤੁਹਾਡੇ ਤੇ ਇਹਦਾ? ਊੜਾ ਊੜਾ ਆਵਾ ਸਾ ਕੋਸਾ ਤੇ ਪਾਛੇ ਬਚਰੇ ਛਰਿਆ, ਤਿਨ ਕਬਣ ਖਲਾਵਾ ਕਬਣ ਚਬਾਵੇ ਮਨ ਮੇ ਸਿਮਰਨ ਕਰਿਆ। ਤੁਸੀਂ ਆਪ ਦਾ ਸਿਮਰਨ ਨਹੀਂ ਕਰਦੇ, ਇਹ ਸਪੀਕਰ ਤੇ ਲਾ ਕੇ ਟੈਲੀਵਿਜ਼ਨ ਤੇ ਜਿਹੜਾ ਸੁਣਾਉਂਦੇ ਲੋਕਾਂ ਨੂੰ, ਇਹਦਾ ਕੀ ਫਾਇਦਾ ਹੈ? ਕਾਹਦੇ ਵਾਸਤੇ ਸੁਣਾਉਂਦੇ? ਅਸਰ ਤਾਂ ਤੁਹਾਡੇ ਤੇ ਹੀ ਨਹੀਂ ਹੈ ਇਹਦਾ। ਕਿਉਂ ਸੀ ਨਿਤਨੇਮ ਦੇ ਵਿੱਚ ਰੱਖਿਆ ਹੋਇਆ? ਇਹਦਾ ਅਸਰ ਪਵੇ ਸਾਡੇ ਤੇ, ਅਸਰ ਤਾਂ ਹੈ ਨਹੀਂ। ਜੋ ਕੁਝ ਪਿੱਛੇ ਧਰਮਾਂ ਨੇ ਕੀਤਾ ਤਾਂ ਜਿਹੜੇ ਖੱਡੇ 'ਚ ਗਏ ਤੇ ਉੱਥੇ ਡੇਗਤੀ ਗੱਡੀ ਲਿਜਾ ਕੇ ਇਹਨਾਂ ਨੇ। ਹੁਣ ਇਹ ਤੋਂ ਕੱਢਾਂਗੇ ਤਾਂ, ਜੇ ਤਾਂ ਕੱਢਦੇ ਆ ਤਾਂ ਤਾਂ ਉਹਨੂੰ ਸਾਰਿਆਂ ਨੂੰ ਕਹਿਣਾ ਪਊ ਵੀ ਗਲਤ ਹੋ ਤੁਸੀਂ, ਨਹੀਂ ਤਾਂ ਫਿਰ ਇਹਨਾਂ ਨਾਲ ਹਾਂ ਜਾਂ ਮਿਲਾ ਲਓ, ਗੱਡੀ ਉੱਥੇ ਡਿੱਗੀ ਰਹੂਗੀ। ਦੋ ਤਰੀਕੇ ਨੇ, ਜੇ ਇਹਨਾਂ ਨਾਲ ਹਾਂ ਜਾਂ ਮਿਲਾਉਂਦੇ ਆ ਤਾਂ ਖੱਡੇ ਡਿੱਗੇ ਰਹਾਂਗੇ, ਜੇ ਖੱਡੇ ਤੋਂ ਕੱਢਣੀ ਆ ਤਾਂ ਜੋ ਕੁਝ ਹੋਇਆ ਹੁਣ ਤਾਂ ਹੀ ਹੋ ਰਿਹਾ, ਇਹਨੂੰ ਕਹਿਣਾ ਪਊ ਇਹ ਗਲਤ ਹੈ, ਬਾਹਰ ਨਿਕਲੋ, ਐ ਨਿਕਲੂਗੀ। ਪਿੱਛੇ ਦੂਏ ਧਰਮਾਂ ਨੂੰ ਕਿਹਾ ਨਹੀਂ ਹੋਇਆ ਗੁਰਬਾਣੀ ਨੇ, ਕਹਿ ਕਰੇ ਮੁੱਲਾ, ਕਹਿ ਕਰੇ ਸ਼ੇਖ ਨੂੰ ਕਿਹਾ ਨਹੀਂ ਹੋਇਆ। ਜੇ ਤਾਂ ਬਾਹਰ ਨਿਕਲਣਾ ਸਿੱਖੀ ਦੀ ਲਾਈਨ ਤੇ ਫੇਰ ਆਉਣਾ, ਫੇਰ ਤਾਂ ਜੋ ਗਲਤੀਆਂ ਨੇ ਸਾਰਿਆਂ ਨੂੰ ਕਹਿਣਾ ਪਊ ਆਹ ਗਲਤ ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ, ਐ ਕਿਉਂ ਕਰ ਰਹੇ ਹੋ, ਐ ਕਰਨਾ ਸੀ, ਐ ਨਹੀਂ ਸੀ ਕਰਨਾ। ਫਿਰ ਤਾਂ ਸਾਰਾ ਚਿੰਤਨ ਕਰਨਾ ਹੀ ਪਊਗਾ, ਫਿਰ ਤਾਂ ਸੱਚ ਨੂੰ ਐਕਸੈਪਟ ਕਰਨਾ ਹੀ ਪਊਗਾ। ਤੇ ਨਹੀਂ ਦੱਬੀ ਚਲੋ, ਫਿਰ ਤੁਸੀਂ ਆਪਣਾ ਦੱਬੀ ਚਲੋ, ਅਸੀਂ ਆਪਣਾ ਰੌਲਾ ਪਾਵਾਂਗੇ। ਤੁਸੀਂ ਆਪਣਾ ਦੱਬੀ ਚਲੋ, ਪਰ ਤੁਸੀਂ ਸਾਨੂੰ ਹਟਾ ਨਹੀਂ ਸਕਦੇ, ਨਾ ਕਿ ਤੁਹਾਡੇ ਹਟਾਏ ਹਟੀਏ। ਤੁਸੀਂ ਜੇ ਕਹੋ ਵੀ ਹਟਾ ਲਾਂਗੇ, ਤੁਹਾਡੇ ਹਿੰਮਤ ਨਹੀਂ ਹੈ ਹਟਾਉਣ ਦੀ। ਤੁਸੀਂ ਤਾਂ ਆਪ ਅੜੇ ਹੋ ਗੁਰੂ ਤੇ, ਸਾਨੂੰ ਕੀ ਹਟਾਉਣਾ? ਸਿੱਖੀ ਤੁਹਾਡੇ ਕੋਲ ਹੈ ਨਹੀਂ, ਸਿੱਖ ਤੁਸੀਂ ਹੈਗੇ ਨਹੀਂ।
ਜੇ ਤੁਹਾਨੂੰ ਭੁਲੇਖਾ ਕੋਰਟ ਤੇ ਫੈਸਲਾ ਕਰਾਉਣਗੇ ਸੁਪਰੀਮ ਕੋਰਟ ਤੇ ਸਿੱਖ ਕੌਣ ਨੇ, ਜੱਜਾਂ ਨੂੰ ਦੱਸ ਦਾਂਗੇ ਵੀ ਸਿੱਖੀ ਕੀ ਹੈ, ਤੁਸੀਂ ਵੀ ਦੱਸ ਦਿਓ ਕੀ ਹੈ, ਕੋਰਟ ਦੱਸ ਦਿਓ ਵੀ ਸਿੱਖ ਕੌਣ ਹੈ ਕੌਣ ਨਹੀਂ ਹੈ। ਤੁਸੀਂ ਤਾਂ ਆਪੇ ਨਿਕਲੇ ਫਿਰਦੇ ਸਿੱਖੀ ਤੋਂ ਖਾਰਜ ਹੋਏ, ਲੋਕਾਂ ਨੂੰ ਖਾਰਜ ਕਰੀ ਜਾਂਦੇ ਹੋ। ਸਿੱਖੀ ਗੱਲ ਕੁਛ ਹੋਰ ਹੈ। ਹਾਂ, ਤੁਹਾਡਾ ਧੜਾ ਹੋ ਸਕਦਾ, ਸੰਪਰਦਾਇ ਸੰਪਰਦਾਇ ਹੈ ਤੁਹਾਡਾ, ਇਹ ਸੰਪਰਦਾਇ ਸਿੱਖੀ ਨਹੀਂ ਹੈ। ਇਹਦੇ 'ਚ ਸੰਪਰਦਾਇ ਹੋਰ ਚੀਜ਼ ਹੁੰਦੀ ਹੈ। ਸੰਪਰਦਾਇ ਘੇਰਾ ਹੁੰਦਾ, ਧੜਾ ਹੁੰਦਾ, ਉਹ ਹੈਗਾ, ਧੜੇ ਹੈਗੇ ਤੁਹਾਡੇ, ਸਿੱਖੀ ਨਹੀਂ। ਸਿੱਖੀ ਤਾਂ ਸਾਰੇ ਸੰਸਾਰ ਵਾਸਤੇ ਇੱਕੋ ਹੀ ਗੱਲ ਹੈ। ਉਹ ਤਾਂ ਹਿੰਦੂ ਮੁਸਲਮਾਨਾਂ ਦਾ ਸਾਹਿਬ ਇੱਕ ਹੈ, ਉਹ ਤਾਂ ਸਾਹਿਬ ਇੱਕ ਹੈ ਸਾਰਿਆਂ ਦਾ, ਉਹ ਸਾਰਿਆਂ ਦਾ ਸਾਹਿਬ ਇੱਕੋ ਹੀ ਹੈ। ਸਿੱਖੀ ਤਾਂ ਸਾਰਿਆਂ ਵਾਸਤੇ ਹੀ ਹੈ। ਸੋਢੀ ਸਗਲ ਸ੍ਰਿਸ਼ਟ ਤਾਰਨ ਕੋ ਗੁਰੂ ਰਾਮਦਾਸ ਕੋ ਦੀ ਵਡਿਆਈ। ਪਰਮੇਸ਼ਰ ਨੇ ਸਾਰੀ ਸ੍ਰਿਸ਼ਟੀ ਨੂੰ ਤਾਰਨ ਵਾਸਤੇ ਦਿੱਤੀ ਹੈ। ਸੋਢਾ ਲੋਨ ਲਿਆ ਵੀ ਤੁਹਾਡੇ ਕੋਲ ਹੈ ਸਿੱਖੀ। ਜਿਹੜਾ ਲੋਨ ਤੁਸੀਂ ਪਰਮੇਸ਼ਰ ਤੋਂ ਲਿਆ ਦਿਖਾ ਦਿਓ ਕਿੱਥੇ। ਹਾਂਜੀ,
ਗੰਗਾ ਕੇ ਸੰਗ ਸਲਤਾ ਬਿਗਰੀ,
ਗੰਗਾ ਕੇ ਸੰਗ ਸਲਤਾ ਵਿਗੜੀ, ਇੱਕ ਛੋਟੀ ਜਿਹੀ ਨਦੀ ਆਈ, ਗੰਗਾ ਚ ਰਲ ਗਈ, ਉਹਦਾ ਨਾਮ ਹੀ ਵਿਗੜ ਗਿਆ, ਗੰਗਾ ਹੀ ਰਹਿ ਗਈ, ਉਹ ਖਤਮ ਹੋ ਗਈ।
ਸੋ ਸਲਤਾ ਗੰਗਾ ਹੋਇ ਨਿਬਰੀ।
ਉਹ ਵੀ ਗੰਗਾ ਹੀ ਕਹਾਉਣ ਲੱਗ ਗਈ ਵਿੱਚ, ਗੰਗਾ 'ਚ ਪਾਣੀ ਹੈ, ਨਾਂ ਗੰਗਾ ਦਾ ਰਹਿ ਜਾਣਾ। ਭਗਤ ਦਾ ਨਾਮ ਮਿਟ ਜਾਂਦਾ ਹੁੰਦਾ, ਨਹੀਂ ਰਹਿੰਦਾ ਹੁੰਦਾ।
ਨਾਨਕ ਲੀਨ ਭਇਓ ਗੋਬਿੰਦ।
ਹਾਂ, ਭਗਤ ਦਾ ਨਾਮ ਹੈ ਜਿਹੜਾ ਨਾ, ਉਹ ਉਹਦੇ ਨਾਲ ਜੇ ਨਾਂ ਨਾਲ ਜੁੜਾਂਗੇ, ਭਗਤ ਦੇ ਨਾਲ ਸਰੀਰ ਨਾਲ ਜੁੜਨਾ ਪੈ ਜਾਊਗਾ। ਜਦ ਤੁਸੀਂ ਭਗਤ ਦੇ ਨਾਂ ਨਾਲ ਜੁੜੋਗੇ, ਜਦ ਅੱਖਾਂ ਦੇ ਸਾਹਮਣੇ ਫੋਟੋ ਆਊਗੀ ਉਹਦੀ, ਉਹਦੀ ਉਹਦੀ ਲੋੜ ਪੈ ਜਾਣੀ ਉਹਦੇ ਸਰੀਰ ਦੀ, ਉਹਨੂੰ ਭੁੱਲ ਜਾਈਦਾ। ਸਾਡੇ ਕੋਲ ਜਿਹੜੀ ਬਾਣੀ ਕਬੀਰ ਦੀ ਉਹੀ ਕਬੀਰ ਹੈ ਬਸ। ਸਾਡੇ ਕੋਲ ਕਬੀਰ ਕੀ ਹੈ? ਜੋ ਗੁਰਬਾਣੀ, ਉਹੀ ਕਬੀਰ ਹੈ ਸਾਡੇ ਵਾਸਤੇ। ਸਾਡੇ ਕੋਲ ਗੁਰੂ ਨਾਨਕ ਦੀ ਬਾਣੀ ਨਾਨਕ ਹੈ, ਹੋਰ ਕੁਝ ਨਹੀਂ ਹੈ ਸਾਡੇ ਕੋਲ। ਜਿੰਨਾ ਪਾਣੀ ਆਇਆ ਗੰਗਾ ਦੇ ਵਿੱਚ, ਓਨਾ ਪਾਣੀ ਪਾਣੀ ਗੰਗਾ ਉਹ ਨਦੀ ਹੈ। ਜਿੰਨਾ ਉਹ ਉਹ ਸਲਤਾ ਦਾ ਪਾਣੀ ਗੰਗਾ ਜਾ ਕੇ ਰਿਹਾ, ਉਹ ਪਾਣੀ ਉਹ ਗੰਗਾ ਹੈ ਹੁਣ ਸਾਡੇ ਕੋਲ, ਬਾਕੀ ਤਾਂ ਗੰਗਾ ਹੀ ਹੈ ਸਾਰੀ। ਓਨਾ ਕੁ ਪਾਣੀ ਆਇਆ ਹੈ ਦਰਿਆ ਦੇ ਵਿੱਚ, ਸਮੁੰਦਰ ਦੇ ਵਿੱਚ, ਜਿੰਨਾ ਵੀ ਇਹਦੀ ਬਾਣੀ ਹੈ ਉਹਦਾ ਰੂਪ ਹੈ ਬਸ, ਉਹੀ ਹੈ ਉਹ, ਉਹਦੀ ਧਾਰਾ ਹੈ। ਇਹ ਧਾਰਾ ਇਕੱਠੀ ਹੋ ਗਈ, ਧਾਰਾ ਵਿਚਾਰ ਧਾਰਾ ਵਿਚਾਰ ਧਾਰਾ ਵਿਚਾਰ ਧਾਰਾ, ਸਾਰੀਆਂ ਧਾਰਾਵਾਂ ਇਕੱਠੀਆਂ ਹੋ ਕੇ ਵੱਡੀ ਧਾਰਾ ਬਣੀ ਹੈ ਨਾ ਗੰਗਾ। ਕੱਲੇ ਕੱਲੇ ਦੀ ਵਿਚਾਰ ਧਾਰਾ ਸੀ ਨਾ, ਸਾਰੀਆਂ ਧਾਰਾਂ ਇਕੱਠੀਆਂ ਹੋ ਕੇ ਵੱਡੀ ਧਾਰਾ ਬਣ ਗਈ। ਉਹ ਵੱਡੀ ਦਾ ਨਾਮ ਗੰਗਾ, ਇਹ ਸਾਰੀਆਂ ਹੀ ਨੇ।
ਸਲਤਾ ਜਿਹੜੀ ਸੀ ਕਬੀਰ, ਸਾਡੇ ਕੋਲ ਇੱਥੇ ਕੀ ਲਿਖਿਆ? ਬਾਣੀ ਭਗਤ ਕਬੀਰ ਜੀ ਦੀ। ਸਾਰੇ ਦਾ ਨਾਮ ਅਸੀਂ ਕੀ ਲਿਖ ਲਿਆ? ਆਦਿ ਗ੍ਰੰਥ। ਉਹ ਸਾਰੇ ਆ ਗਏ, ਆਦਿ ਗ੍ਰੰਥ ਵੀ ਤਾਂ ਸਾਰੇ ਆ ਗਏ, ਭਗਤ ਵੀ ਆ ਗਏ, ਗੁਰੂਆਂ ਦੀ ਬਾਣੀ ਵੀ ਆ ਗਈ, ਭੱਟਾਂ ਦੇ ਸਵਈਏ ਵੀ ਆ ਗਏ, ਸੱਤੇ ਬਲਵੰਡ ਦੀ ਸਾਰੇ ਆ ਗਏ। ਨੌ ਇੱਕ ਇੱਕ ਹੋ ਗਿਆ ਆਦਿ ਗ੍ਰੰਥ ਜਾਂ ਗੁਰੂ ਗ੍ਰੰਥ। ਜੇ ਆਪਾਂ ਵਿੱਚ ਲਈਏ ਤਾਂ ਕੱਲੇ ਕੱਲੇ ਨਾਂ ਹੁੰਦੇ ਨੇ। ਹੁਣ ਉਹ ਨੌ ਸਾਰਿਆਂ ਦਾ ਜੋੜ ਕੇ ਕੀ ਹੋ ਗਿਆ? ਗੁਰੂ ਗ੍ਰੰਥ। ਇੱਕ ਆ ਗਿਆ ਨਾ, ਸਾਰੇ ਵਿੱਚੇ ਆ ਗਏ ਉਹਦੇ। ਐ ਗੰਗਾ ਦੇ ਵਿੱਚ ਬਹੁਤ ਸਾਰੀਆਂ ਨਦੀਆਂ ਨੇ ਛੋਟੀ ਛੋਟੀਆਂ, ਨੌ ਦਾ ਗੰਗਾ, ਕੱਲੀ ਕੱਲੀ ਦਾ ਨਾਂ ਨਹੀਂ ਆਉਂਦਾ ਹੁੰਦਾ ਫਿਰ। ਹਾਂਜੀ, ਇਹ ਆਹ ਦਾ ਨਾਮ ਗੁਰਬਾਣੀ ਹੈ।
ਬਿਗਰਿਓ ਕਬੀਰ
ਜੇ ਗੁਰਬਾਣੀ ਕਹੀਏ ਫਿਰ ਵੀ ਸਾਰਿਆਂ ਦਾ ਨਾਮ ਆ ਗਿਆ। ਗੁਰਬਾਣੀ ਹੈ, ਗੁਰਬਾਣੀ ਵੀ ਸਾਰਿਆਂ ਵਾਸਤੇ ਆ ਗਈ, ਉਹ ਵੀ ਗੁਰਬਾਣੀ, ਉਹ ਵੀ ਗੁਰਬਾਣੀ, ਉਹ ਵੀ ਗੁਰਬਾਣੀ, ਉਹ ਵੀ ਗੁਰਬਾਣੀ। ਇਹਦਾ ਨਾਮ ਗੁਰਮਤਿ ਹੈ, ਗੁਰਮਤਿ ਵਿਚਾਰਧਾਰਾ ਹੈ, ਉਹ ਵੀ ਸਾਰਿਆਂ ਦਾ ਨਾਮ ਆ ਗਿਆ ਵਿੱਚ। ਹਰ ਦਰਿਆ ਛੋਟੇ ਛੋਟੀਆਂ ਨਦੀਆਂ ਨਾਲ ਬਣਿਆ ਹੁੰਦਾ, ਛੋਟੇ ਛੋਟੇ ਨਾਲਿਆਂ ਨਾਲ ਬਣਿਆ ਹੁੰਦਾ, ਸਮੁੱਚਾ ਇੱਕ ਨਾਮ ਹੁੰਦਾ ਉਹਦਾ। ਐਸੇ ਕਿਸਮ ਦਾ ਗੁਰਮਤਿ ਸਮੁੱਚਾ ਨਾਮ ਹੈ, ਗੁਰਮਤਿ ਵਿਚਾਰਧਾਰਾ ਸਮੁੱਚਾ ਨਾਮ ਹੈ। ਹਾਂਜੀ,
ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਤਹਿ ਨ ਜਾਈ।
ਜਿਵੇਂ ਜਿਵੇਂ ਉਹ ਸਲਤਾ ਛੋਟੀ ਜੀ ਇੱਕ ਨਾਲਾ ਵਿਗੜ ਗਿਆ ਨਾ ਗੰਗਾ 'ਚ ਪੈ ਕੇ, ਐ ਕਬੀਰਾ ਵਿਗੜ ਗਿਆ। ਕਬੀਰ ਨਹੀਂ ਕਹਿੰਦਾ, ਕਬੀਰਾ ਕਹਿੰਦਾ।
ਕਬੀਰਾ।
ਕਬੀਰ ਅੰਦਰਲੇ ਦਾ ਨਾਮ ਹੈ, ਅਸਲ 'ਚ ਕਬੀਰ ਹੁੰਦਾ ਵੱਡਾ, ਮਨ ਵੱਡਾ ਹੀ ਮਨ ਛੋਟਾ। ਕਬੀਰਾ ਕੰਨਾ ਲਾਤਾ, ਜਿਹੜਾ ਸਰੀਰ ਦੇ ਵਿੱਚ ਉਹ ਕਬੀਰ ਹੈ, ਜਿਹੜਾ ਸਾਹ ਲੈਂਦਾ ਉਹ ਕਬੀਰ ਹੈ। ਆਪਣਾ ਬਦਲ ਲਿਆ ਸੀ ਨਾਮ ਕਬੀਰ ਨੇ। ਇੱਕ ਸ਼ਲੋਕ ਹੈ ਉਹਦੇ ਚ ਉਹਨੇ ਬਦਲਿਆ ਹੋਇਆ ਨਾਮ ਆਪਣਾ ਕੀਤਾ ਹੋਇਆ। ਕਬੀਰ ਤੂੰ ਕਬੀਰਾ ਤੂੰ ਹੀ, ਤੇਰਾ ਨਾਮ ਕਬੀਰ। ਇੱਕ ਨੂੰ ਸੰਬੋਧਨ ਕਰਦਾ, ਕਬੀਰਾ ਵੀ ਤੂੰ ਹੀ ਆ, ਕਬੀਰ ਵੀ ਤੂੰ ਹੀ ਆ, ਮੈਂ ਕੁਝ ਵੀ ਨਹੀਂ। ਕਬੀਰ ਤਾਂ ਕੁਝ ਬਣਾ ਲਿਆ। ਕਬੀਰ ਤੂੰ ਤੂੰ ਕਬੀਰਾ ਤੂੰ ਹੀ, ਤੇ ਮੈਂ ਕੀ ਰਹਿ ਗਿਆ? ਮੈਂ ਨਹੀਂ ਕੁਛ ਹਾਂ, ਨਹੀਂ ਕੁਛ ਆਇਆ ਨਾ ਮੋਰਾ, ਮੈਂ ਤਾਂ ਕੁਝ ਰਿਹਾ ਹੀ ਨਹੀਂ। ਸੂਰਜ ਨੂੰ ਕਿਹਾ ਸੂਰਜ ਵੀ ਤੂੰ ਹੈ, ਧੁੱਪ ਵੀ ਤੂੰ ਹੀ ਹੈ, ਮੈਂ ਕੀ ਹਾਂ? ਮੈਂ ਕੁਝ ਵੀ ਨਹੀਂ।
ਮੈਂ ਤਾਂ ਇੱਕ ਫਰਜ਼ੀ ਚੀਜ਼ ਹੈ, ਮੈਂ ਫਰਜ਼ ਕੀਤਾ ਹੋਇਆ, ਆਪਾਂ ਕਹਿੰਦਾ ਫਰਜ਼ ਕਰ ਲੋ ਆਹ, ਮੈਂ ਤਾਂ ਫਰਜ਼ ਫਰਜ਼ ਕੀਤਾ ਹੋਇਆ ਹੈ, ਫਰਜ਼ ਕੀਤਾ ਹੋਇਆ ਉਹਨਾਂ ਹੁੰਦਾ ਕੋਈ ਵੀ ਨਹੀਂ, ਹੁੰਦਾ ਵੀ ਹੈ ਕੋਈ ਹੁੰਦਾ ਵੀ ਹੈ ਨਹੀਂ। ਆਪਾਂ ਕਹਿੰਦਾ ਫਰਜ਼ ਕਰ ਲੋ, ਐ ਫਰਜ਼ ਕਰ ਲਿਆ ਬਸ, ਫਰਜ਼ ਕੀਤਾ ਹੋਇਆ ਕੀ ਹੈ, ਹੈ ਵੀ ਹੈ ਵੀ ਨਹੀਂ, ਇਹ ਤਾਂ ਫਰਜ਼ੀ ਚੀਜ਼ ਹੈ। ਮੈਂ ਤਾਂ ਕਹਿਣ ਸੁਣਨ ਨੂੰ ਮੈਂ ਮੈਂ ਹੁੰਦੀ ਨਹੀਂ ਕੁਛ। ਵਿਗੜਿਓ ਕਬੀਰਾ ਰਾਮ ਦੁਹਾਈ, ਰਾਮ ਦੁਹਾਈ ਆ ਕਬੀਰ, ਕਬੀਰਾ ਵਿਗੜ ਗਿਆ ਹੁਣ। ਹਾਂਜੀ,
ਸਾਚ ਭਇਓ ਅੰਨ ਕਤੇ ਨਾ ਜਾਈ।
ਕਹਿੰਦਾ ਹੁਣ ਸਤ ਸਰੂਪ ਹੋ ਗਿਆ, ਸੱਚ ਮਿਲ ਗਿਆ ਇਹਨੂੰ, ਮਾਇਆ ਛੱਡ ਗਿਆ ਹੈ। ਜੇ ਮਾਇਆ ਛੱਡ ਗਿਆ ਤਾਂ ਸੱਚ ਰਹਿ ਗਿਆ, ਝੂਠ ਛੱਡਤਾ ਸੱਚ ਰਹਿ ਗਿਆ। ਜਿਹੜੇ ਝੂਠ ਨਾਲ ਲੱਗਿਆ ਸੀ ਨਾ ਤੇ ਮੈਲ ਝੂਠ ਦੀ, ਜਦੋਂ ਤਿਆਗਤੀ ਸਾਚ ਭਿਓ ਜਾਏਗਾ ਗੰਗਾ ਦਾ ਪਾਣੀ ਉਹ ਜਿਹਾ ਹੋ ਗਿਆ।
ਅੰਨ ਕਤੇ ਨਾ ਜਾਈ।
ਹੁਣ ਕਹਿੰਦਾ ਕਦੇ ਜਾਂਦਾ ਹੀ ਨਹੀਂ, ਅਣ ਹਿਰਦੇ ਚ ਟਿਕ ਗਿਆ, ਨਹੀਂ ਜਾਂਦਾ ਕਿਤੇ ਛੱਡ ਕੇ। ਕਿਉਂ ਟਿਕ ਗਿਆ? ਕਹਿੰਦਾ ਹੀਰਾ ਹੱਥ ਚੜਿਓ ਨਿਰਮੋਲ ਕਛੂਟ ਗਈ ਸੰਸਾਰੀ, ਸੰਸਾਰੀ ਛੁੱਟ ਗਈ।
ਨਿਰਮੋਲ ਸੰਸਾਰੀ।
ਉੱਥੇ ਸ਼ਬਦ ਰਤਨ ਮਿਲ ਗਿਆ, ਸ਼ਬਦ ਗੁਰੂ ਮਿਲ ਗਿਆ, ਹੀਰਾ ਹੀਰਾ ਹੱਥ ਲੱਗ ਗਿਆ, ਸੰਸਾਰ ਭੁੱਲ ਗਿਆ। ਹਾਂਜੀ,
ਚੰਦਨ ਕੇ ਸੰਗ ਤਰਵਰ ਬਿਗੜਿਓ, ਸੋ ਤਰਵਰ ਚੰਦਨ ਹੋਏ ਨਿਬਰਿਓ।
ਚੰਦਨ ਦੇ ਦਰਖਤ ਸੀਗਾ, ਉਹਦੇ ਨਾਲ ਇੱਕ ਛੋਟਾ ਜਿਹਾ ਹੋਰ ਢਾਕ ਪਲਾਸ ਦਾ ਕੋਈ ਪੇੜ ਆ ਗਿਆ, ਉਹਦੇ ਲਪੇਟ ਚ ਨੇੜੇ ਲਿਪਟ ਗਿਆ ਉਹਨੂੰ ਨਾਲੇ, ਉਹ ਜੋ ਵੀ ਸਮੈਲ ਚੰਦਨ ਦੀ ਆਉਣ ਲੱਗੀ। ਕੋਈ ਵੀ ਚੰਦਨ ਹੋ ਰਿਹਾ ਬਸੇ ਜੋ ਚੰਦਨ ਪਾਸ, ਉਹ ਚੰਦਨ ਵਰਗਾ ਇਹ ਉਹਦੇ ਚ ਸਮੈਲ ਆਉਂਦੀ ਹੈ, ਪਰ ਆਉਂਦੀ ਓਨਾ ਚਿਰ ਹੈ ਜਿੰਨਾ ਚਿਰ ਚੰਦਨ ਦੇ ਨਾਲ ਲਿਪਟਿਆ ਹੁੰਦਾ। ਹੁਣ ਇਹ ਨਹੀਂ ਪਤਾ ਚੰਦਨ ਦੀ ਸਮੈਲ ਹੈ ਕਿ ਉਹਦੇ ਚ ਆਉਂਦੀ ਹੈ। ਜਿੰਨਾ ਚਿਰ ਚੰਦਨ ਨਾਲ ਜੁੜਿਆ ਓਨਾ ਚਿਰ ਸਮੈਲ ਹੈ, ਚੰਦਨ ਤੋਂ ਪਰੇ ਹੋਇਆ ਨਹੀਂ ਸਮੈਲ ਆਉਣੀ, ਫਿਰ ਨਹੀਂ ਆਉਂਦੀ ਹੈ। ਤਰਬਰ ਸੀ ਇੱਕ ਚੰਦਨ ਦੇ ਨਾਲ ਉਹ ਵਿਗੜ ਗਿਆ, ਉਹਦੇ ਚੋਂ ਸਮੈਲ ਚੰਦਨ ਵਾਲੀ ਆਉਣ ਲੱਗੀ, ਉਹਨੂੰ ਚੰਦਨ ਮੰਨਣ ਲੱਗ ਗਏ। ਚੰਦਨ ਦੇ ਰੁੱਖ ਸੀ ਔਰ ਸਮੈਲ ਚੰਦਨ ਦੀ ਸੀ, ਚੰਦਨ ਦਾ ਹੀ ਬਾਗ ਕਹਾਉਂਦਾ ਉਹ ਫਿਰ। ਹਾਂਜੀ,
ਪਾਰਸ ਕੇ ਸੰਗ ਤਾਂਬਾ ਬਿਗੜਿਓ,
ਪਾਰਸ ਦੇ ਨਾਲ ਕਹਿੰਦੇ ਲੱਗ ਕੇ ਤਾਂਬਾ ਬਣ ਗਿਆ,
ਸੋ ਤਾਂਬਾ ਕੰਚਨ ਹੋਏ ਨਿਬਰਿਓ।
ਤਾਂਬੇ ਦਾ ਕਹਿੰਦੇ ਸੋਨਾ ਬਣ ਗਿਆ, ਸੋਨੇ 'ਚ ਬਦਲ ਗਿਆ ਤਾਂਬਾ, ਤਾਂਬੇ ਦੀ ਕੀਮਤ ਵਧ ਗਈ।
ਸੰਤਨ ਕੇ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੇ ਹੋਏ ਨਿਬਰਿਓ।
ਸੰਤਨ ਕੇ ਸੰਗ, ਸੰਤਨ ਸੰਗ।
ਸੰਤਨ ਸੰਗ ਸੰਤਨ ਸੰਗ
ਹਾਂ, ਐਵੇਂ ਸੰਤਾਂ ਦੇ ਸੰਗਤ ਕਰਕੇ ਕਬੀਰਾ ਵਿਗੜ ਗਿਆ। ਸੋ ਕਬੀਰ ਰਾਮਾ ਹੋਏ ਨਿਬੜਿਓ, ਰਾਮ ਦੇ ਵਿੱਚ ਐ ਸਮਾ ਗਿਆ ਜਿਵੇਂ ਸਲਤਾ ਦੇ ਵਿੱਚ ਨਦੀ ਵਿੱਚ ਬੜੀ ਗੰਗਾ 'ਚ ਕੋਈ ਛੋਟੀ ਨਦੀ ਸਮਾ ਜਾਂਦੀ ਹੈ, ਐ ਰਾਮ ਵਿੱਚ ਜਿਹੜਾ ਕਬੀਰਾ ਸਮਾ ਗਿਆ, ਆਪਣੇ ਮੂਲ 'ਚ ਸਮਾ ਗਿਆ। ਤੇ ਕਬੀਰ ਦਾ ਕਬੀਰੇ ਦਾ ਨਾਮ ਖਤਮ ਹੋ ਗਿਆ, ਕਬੀਰਾ ਖਤਮ ਹੋ ਗਿਆ, ਕਬੀਰ ਰਹਿ ਗਿਆ, ਰਾਮਾ ਹੀ ਰਹਿ ਗਿਆ। ਐ ਕਹੋ ਰਾਮਾ ਹੋਏ ਨਿਬੜਿਓ।
ਸੋ ਕਬੀਰ ਰਾਮੇ ਹੋਏ ਨਿਬਰਿਓ।
ਹਾਂ।